ਹੈਲੋ, ਸਤਿ ਸ੍ਰੀ ਅਕਾਲ ਜੀ। ਆਪਣਾ ਤੁਹਾਡਾ ਸਵਾਗਤ ਹੈ ਜੀ BS agriculture channel ਤੇ। ਅੱਜ ਅਸੀਂ ਗੰਢਿਆਂ ਬਾਰੇ ਜਾਣਕਾਰੀ ਦਵਾਂਗੇ। ਗੰਢਿਆਂ ਦੀ ਲਵਾਈ ਸ਼ੁਰੂ ਕਰਤੀ ਉਹ ਜੀ, ਤੇ ਕੱਲ੍ਹ ਵੀ ਤਿਆਰ ਕੀਤਾ ਸੀ ਥੋੜ੍ਹਾ ਜਿਹਾ ਥਾਂ, ਥੋੜ੍ਹਾ ਜਿਹਾ ਅੱਜ ਕੀਤਾ ਆ। ਥੋੜ੍ਹਾ ਮੌਸਮ ਖਰਾਬ ਸੀਗਾ ਤੇ ਕੰਮ ਲੇਟ ਹੀ ਸ਼ੁਰੂ ਹੋਇਆ। ਤੇ ਪਿਆਜ਼ ਲਾ ਰਹੇ ਆ। ਤੇ ਪਿਆਜ਼ ਲਾਉਣ ਦਾ ਤਰੀਕਾ ਤਾਂ ਇਹੀ ਵਧੀਆ ਹੈ ਕਿ ਜਿਹੜਾ ਪਿਆਜ਼ ਤੋਂ ਪਿਆਜ਼ ਦੀ ਦੂਰੀ ਵੀ ਆ, ਤੁਸੀਂ 5 ਕੁ ਉਂਗਲਾਂ ਦਾ ਗੈਪ ਪਿਆਜ਼ ਤੋਂ ਪਿਆਜ਼ ਔਰ ਲਾਈਨ ਤੋਂ ਲਾਈਨ ਦਾ ਹੋਵੇ ਤੇ ਬਹੁਤ ਵਧੀਆ ਇਹ ਤਿਆਰ ਹੁੰਦਾ। ਤੇ ਵਧੀਆ ਤਰੀਕੇ ਨਾਲ ਲਾਓ। ਤੇ ਆਪਣੇ ਘਰ ਖਾਣ ਲਈ ਤਾਂ ਬਹੁਤ, ਜਿੰਨਾ ਕੁ ਥਾਂ ਅਸੀਂ ਤਾਂ ਲਾ ਰਹੇ ਹਾਂ 10 ਕੁ ਫੁੱਟ ਚੌੜਾ ਤੇ 90 ਕੁ ਫੁੱਟ ਦੀ ਲੰਬਾਈ, ਇੱਕ ਕਿਆਰਾ ਹੀ ਬਣਾ ਰਹੇ ਹਾਂ। ਤੇ ਕਣ ਆਪਣਾ ਤਿਆਰ ਕੀਤਾ ਹੋਇਆ ਘਰ ਦਾ, ਆਹ ਦੇਖੋ ਬਹੁਤ ਵਧੀਆ। ਆਹ ਕੋਲ ਹੀ ਅਸੀਂ ਕਣ ਪਾਇਆ ਹੋਇਆ ਆ, ਆਪਣਾ ਹੀ ਪੱਟ ਕੇ ਲਾਓ ਤੇ ਬਹੁਤ ਵਧੀਆ ਆ।